ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅੱਜ ਆਪਾਂ ਸ਼ਾਲਾਂ ਵਾਲੇ ਸੂਟ ਲੈ ਕੇ ਆਏ ਹਾਂ ਪਸ਼ਮੀਨੇ ਦੇ, ਔਰ ਉਹਦੇ ਉੱਪਰ ਬਨਾਰਸੀ ਵਰਕ ਹੋਊਗਾ। ਪਹਿਲਾ ਕਲਰ ਦੇਖੋ, ਫਰੋਜ਼ੀ ਕਲਰ, ਕਾਫੀ ਸੋਹਣਾ ਸੂਟ ਹੈਗਾ ਔਰ ਪ੍ਰਾਈਸ ਹਰ ਇੱਕ ਸੂਟ ਦੀ ਰਹੂਗੀ ਇੱਕ ਹਜ਼ਾਰ ਪੰਜਾਹ ਰੁਪਏ। ਆ ਲਓ ਜੀ, ਫਰੋਜ਼ੀ ਕਲਰ ਦੇ ਵਿੱਚ ਹੈਗਾ ਸੂਟ। ਤੁਸੀਂ ਨੈਕ ਦੇਖੋ ਪਹਿਲਾਂ, ਨੈਕ ਦੇ ਉੱਪਰ ਤੁਹਾਨੂੰ ਇਹ ਵਾਲਾ ਬਨਾਰਸੀ ਵਰਕ ਮਿਲੂਗਾ, ਠੀਕ ਹੈ ਜੀ। ਫਿਰ ਅੱਗੇ ਤੁਹਾਨੂੰ ਤਿੰਨ ਫਲਾਵਰ ਮਿਲਣਗੇ, ਉਹ ਨੀਚੇ ਘੇਰਾ ਮਿਲੂਗਾ, ਬਨਾਰਸੀ ਵਰਕ ਹੋਊਗਾ ਘੇਰੇ ਤੇ ਵੀ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ ਔਰ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। ਤੇ ਬੈਕ ਸਾਈਡ ਤੇ ਫਿਰ ਇੱਕ ਬਾਰਡਰ ਮਿਲੂਗਾ ਜਿਵੇਂ ਫਰੰਟ ਤੇ ਸੀਗਾ, ਤੇ ਨਾਲ ਹੈਗੀ ਹੈ ਜੀ ਇਹਦੇ ਵਾਲੀ ਫਰੋਜੀ ਪਲੇਨ ਪਸ਼ਮੀਨੇ ਦੀ ਸਲਵਾਰ ਤੇ ਸ਼ਾਲ ਤੇ ਫਿਰ ਬਨਾਰਸੀ ਵਰਕ ਮਿਲੂਗਾ। ਆ ਲਓ, ਸਟਾਲ ਕਮ ਸ਼ਾਲ ਹੈ ਜੀ, ਨਾ ਤਾਂ ਬਹੁਤ ਜ਼ਿਆਦਾ ਚੌੜਾ ਤੇ ਨਾ ਹੀ ਬਹੁਤ ਜ਼ਿਆਦਾ ਢੀੜਾ ਹੈ, ਠੀਕ ਹੈ। ਸਾਰੇ ਦੇ ਉੱਪਰ ਬਨਾਰਸੀ ਵਰਕ ਹੈਗਾ, ਨਜ਼ਰ ਆ ਰਿਹਾ ਹੋਣਾ ਤੁਹਾਨੂੰ, ਇਹ ਕਾਫੀ ਸੋਹਣਾ ਲੱਗਦਾ ਇਹ ਸੂਟ। ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ ਸਿੰਗਲ ਸੂਟ ਦੀ, ਦੋ ਚੱਕੋਗੇ ਤਾਂ ਇੱਕ ਹਜ਼ਾਰ ਦੇ ਵਿੱਚ ਸੂਟ ਪਊਗਾ। ਲਓ ਜੀ, ਅਗਲਾ ਦੇਖੋ ਇਹ ਵਾਲਾ ਸੂਟ, ਕਲਰ ਹੈਗਾ ਪਿੰਕ ਮਜੰਟਾ ਜਿਹਾ ਹੀ ਹੈ। ਆ ਲਓ, ਮੈਂ ਖੋਲਦੀ ਹਾਂ। ਲਓ ਜੀ, ਇਹ ਵਾਲਾ ਸੂਟ ਰਹੂਗਾ, ਇਹ ਵਾਲਾ ਇਹਦੇ ਤੇ ਬਨਾਰਸੀ ਵਰਕ ਰਹੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਾਫੀ ਜ਼ਿਆਦਾ ਪਿਆਰਾ ਲੱਗਦਾ ਸੂਟ ਇਹ। ਲਓ ਜੀ, ਠੀਕ ਹੈ, ਇਹ ਵਾਲਾ ਬਾਰਡਰ ਹੈਗਾ ਇਹਦੇ ਤੇ, ਤੇ ਇਹ ਹੈਗਾ ਇਹਦਾ ਬੈਕ ਸਾਈਡ ਦਾ ਬਾਰਡਰ, ਤੇ ਬਾਜੂ ਹੈ ਜਿਹੜੀ ਉਹ ਇਹਦੀ ਅਲੱਗ ਤੋਂ ਮਿਲੂਗੀ ਤੁਹਾਨੂੰ। ਲਓ ਜੀ, ਇਹ ਹੈਗਾ ਬੈਕ ਸਾਈਡ ਦਾ ਬਾਰਡਰ ਇਹ ਵਾਲਾ, ਠੀਕ ਹੈ। ਤੇ ਇਹ ਹੈਗੀ ਇਹਦੀ ਬਾਜੂ। ਤਿੰਨ ਮੀਟਰ ਕੱਪੜਾ ਹੋ ਗਿਆ ਜੀ ਸ਼ਰਟ ਸ਼ਰਟ ਦਾ, ਬਹੁਤ ਪਿਆਰਾ ਲੱਗਦਾ ਸੂਟ ਇਹ। ਤੇ ਇਹ ਹੈ ਇਹਦਾ ਸਲਵਾਰ ਦਾ ਪੀਸ, ਬਹੁਤ ਖੂਬਸੂਰਤ ਜਿਹਾ। ਤੇ ਨੈਕਸਟ ਹੈਗਾ ਸ਼ਾਲ ਇਹਦਾ। ਲਓ ਜੀ, ਫੋਰ ਸਾਈਡ ਇਹਦੇ ਪੱਟੀ ਲੱਗੀ ਹੋਊਗੀ ਬਨਾਰਸੀ ਵਰਕ ਵਾਲੀ, ਔਰ ਵਿੱਚੋਂ ਜਿਹੜਾ ਸ਼ਾਲ ਹੈਗਾ ਉਹ ਪ੍ਰਿੰਟਡ ਰਹੂਗਾ ਔਰ ਪਤਲੇ ਪਸ਼ਮੀਨੇ ਦਾ ਸ਼ਾਲ ਰਹੂਗਾ, ਲਾਈਟ weight, ਠੀਕ ਹੈ ਜੀ। ਆ ਲਓ, ਤੇ ਪ੍ਰਾਈਸ ਹੈਗੀ ਸਿੰਗਲ ਸੂਟ ਵਾਸਤੇ ਇੱਕ ਹਜ਼ਾਰ ਪੰਜਾਹ ਰੁਪਏ। ਨੈਕਸਟ ਹੈ ਜਿਹੜਾ ਉਹ ਇਹਦੇ ਨਾਲ ਦਾ ਹੀ ਹੈ, ਮੈਨੂੰ ਲੱਗਦਾ ਖੋਲ੍ਹਣ ਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ, ਸੇਮ ਹੀ ਰਹੂਗਾ ਡਿਜ਼ਾਈਨ ਪ੍ਰਿੰਟ ਇਹਦਾ ਬਿਲਕੁਲ। ਸ਼ਾਲ ਕੱਢ ਕੇ ਦਿਖਾ ਦਿੰਨੀ ਆ ਮੈਂ ਤੁਹਾਨੂੰ ਇਹਦਾ, ਇਹ ਵਾਲਾ ਇਹਦਾ ਸ਼ਾਲ ਰਹੂਗਾ। ਲਓ ਜੀ, ਠੀਕ ਹੈ। ਔਰ ਵਾਈਨ ਜਿਹਾ ਸ਼ੇਡ ਹੈਗਾ ਇਹਦਾ, ਹਲਕਾ ਜਿਹਾ, ਕਾਫੀ ਸੋਹਣਾ ਲੱਗਦਾ ਕਲਰ ਇਹ।
ਲਓ, ਅੱਗੇ ਹੈਗਾ ਮਹਿੰਦੀ ਕਲਰ। ਮਹਿੰਦੀ ਕਲਰ ਵੀ ਇਹਦੇ ਵਿੱਚ ਸੇਮ ਡਿਜ਼ਾਈਨਿੰਗ ਦਾ ਹੀ ਹੈਗਾ ਸੂਟ। ਥੋੜਾ ਜਿਹਾ ਖੋਲ ਕੇ ਦਿਖਾਉਣੀ ਹੈ ਮੈਂ। ਆਹ ਲਓ ਜੀ, ਆਹ ਵਾਲੀ ਡਿਜ਼ਾਈਨਿੰਗ ਰਹੂਗੀ। ਠੀਕ ਹੈ, ਡਿਜ਼ਾਈਨਿੰਗ ਸੇਮ ਹੀ ਹੈ ਤਿੰਨਾਂ ਸੂਟਾਂ ਦੀ। ਤੇ ਸ਼ਾਲ ਦਿਖਾਉਣੀ ਹੈ, ਇਹ ਵਾਲਾ ਸ਼ਾਲ ਹੈਗਾ। ਆਹ ਲਓ। ਨਾ ਹੀ ਤਾਂ ਬਹੁਤ ਛੋਟਾ ਹੈ ਚੌੜਾਈ ਦੇ ਵਿੱਚ ਤੇ ਨਾ ਹੀ ਬਹੁਤ ਜ਼ਿਆਦਾ ਚੌੜਾ ਹੈਗਾ, ਨਾਰਮਲ ਜਿਹਾ ਹੈ ਇਹ। ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰਹੂਗੀ ਇਕੱਲੇ ਸੂਟ ਦੀ। ਤੇ ਅੱਗੇ ਹੈਗਾ ਜੀ ਲਓ ਮਹਿੰਦੀ ਸੂਟ, ਇਹ ਚੈੱਕ ਦੇ ਵਿੱਚ ਰਹੂਗਾ। ਇੱਕ ਸੂਟ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਆਹ ਲਓ, ਸਾਰਿਆਂ ਦੀ ਬਾਜੂ ਹੈ ਜਿਹੜੀ ਉਹ ਅਲੱਗ ਤੋਂ ਹੀ ਰਹੂਗੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਇੱਕ ਸਾਈਡ ਤੇ ਇੱਕ ਪੈਨਲ ਬਣਿਆ ਹੋਇਆ ਔਰ ਵਿੱਚ ਸਾਰੇ ਤੇ ਚੈੱਕ ਹੈ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ ਸੂਟਾਂ ਦੀ, ਕਾਫੀ ਪਿਆਰੇ ਲੱਗਦੇ ਨੇ ਇਹ ਸੂਟ। ਤੇ ਬਾਜੂ ਇਹਦੀ ਵੀ ਅਲੱਗ ਤੋਂ ਹੀ ਆਊਗੀ। ਬੈਕ ਸਾਈਡ ਦਿਖਾਉਣੀ ਆ, ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ, ਉਦਾਂ ਹੀ ਚੈੱਕ ਚੈੱਕ ਰਹੂਗਾ। ਤੇ ਇਹ ਹੈ ਇਹਦੀ ਬਾਜੂ, ਠੀਕ ਹੈ ਜੀ, ਇਸ ਤਰ੍ਹਾਂ ਹੀ ਹੈ। ਹੂੰ ਠੀਕ ਹੈ। ਪ੍ਰੋਪਰ ਬਾਜੂ ਦੇ ਉੱਪਰ ਵੀ ਬਾਰਡਰ ਆਊਗਾ, ਬਹੁਤ ਸੋਹਣਾ, ਪੂਰਾ ਚੌੜਾ। ਤੇ ਇਹ ਹੈਗੀ ਹੈ ਇਹਦੀ ਸਲਵਾਰ ਤੇ ਸ਼ਾਲ। ਸ਼ਾਲ ਦੀ ਡਿਜ਼ਾਈਨਿੰਗ ਥੋੜੀ ਚੇਂਜ ਹੋ ਗਈ ਹੈ, ਪ੍ਰਿੰਟਿੰਗ। ਆਹ ਲਓ, ਤੇ ਫੋਰ ਸਾਈਡ ਇਹਦੇ ਬਨਾਰਸੀ ਵਰਕ ਦੀ ਪੱਟੀ ਹੋਊਗੀ। ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਸੇਮ ਹੀ ਹੈ ਜੀ, ਜਿਸ ਤਰ੍ਹਾਂ ਤੁਸੀਂ ਡਿਜ਼ਾਈਨਿੰਗ ਹੁਣ ਦੇਖੀ ਆ ਉਦਾਂ ਹੀ ਚੈੱਕ ਰਹੂਗਾ, ਉਦਾਂ ਹੀ ਸਾਈਡ ਤੇ ਇੱਕ ਪੈਨਲ ਰਹੂਗਾ। ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਰਸਟ ਔਰੇਂਜ ਕਲਰ ਹੈਗਾ ਇਹ, ਰਸਟ ਨਹੀਂ ਹੈਗਾ, ਰਸਟ ਔਰੇਂਜ ਕਲਰ ਹੈਗਾ। ਤੇ ਇਹ ਵਾਲੀ ਡਿਜ਼ਾਈਨਿੰਗ ਹੈਗੀ ਆ ਸ਼ਾਲ ਦੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਇੱਕ ਹਜ਼ਾਰ। ਲਓ ਜੀ, ਹੁਣ ਡਿਜ਼ਾਈਨਿੰਗ ਫੇਰ ਚੇਂਜ ਹੋ ਗਈ ਹੈ, ਤੁਹਾਨੂੰ ਦਿਖਾ ਦਿੰਦੀ ਹਾਂ ਖੋਲ ਕੇ ਮੈਂ। ਹਾਂ ਲਓ ਜੀ, ਇਹ ਹੈਗਾ ਇਹਦਾ ਫਰੰਟ ਨੈਕ ਦੇਖ ਲਓ ਇਹਦਾ, ਵਿੱਚ ਛੋਟੀ ਛੋਟੀ ਬੂਟੀ ਆ ਔਰ ਘੇਰੇ ਤੇ ਫੇਰ ਤੁਹਾਨੂੰ ਇਹ ਵਾਲਾ ਬਾਰਡਰ ਮਿਲਣਾ, ਚੌੜਾ ਚੌੜਾ ਬਾਰਡਰ ਹੈ, ਬਹੁਤ ਸੋਹਣਾ ਸੂਟ ਹੈ। ਇਹ ਬੈਕ ਸਾਈਡ ਦਾ ਬਾਰਡਰ ਹੋਊਗਾ, ਬੈਕ ਸਾਈਡ ਤੇ ਸੇਮ ਬੂਟੀ ਮਿਲੂਗੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਲਓ ਬਹੁਤ ਚੌੜੀ ਬਾਜੂ ਹੈ, ਸਲਵਾਰ ਤੇ ਸ਼ਾਲ।
ਆਹ ਲਓ ਜੀ, ਬਹੁਤ ਪਿਆਰਾ ਸ਼ਾਲ ਹੈ। ਲਓ ਜੀ, ਠੀਕ ਹੈ। ਤੇ ਅਗਲਾ ਹੈਗਾ ਮਜੰਟਾ ਜਿਹਾ ਕਲਰ ਹੈਗਾ, ਸੇਮ ਡਿਜ਼ਾਈਨਿੰਗ ਜਿਹੜੀ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ। ਔਰ ਸ਼ਾਲ ਦੇਖ ਲਓ, ਇਹ ਵਾਲਾ ਸ਼ਾਲ ਰਹੂਗਾ ਇਹਦੇ ਨਾਲ, ਠੀਕ ਹੈ ਜੀ। ਨੈਕਸਟ ਦੇਖੋ, ਮਹਿਰੂਨ ਕਲਰ, ਡਿਜ਼ਾਈਨਿੰਗ ਸੇਮ ਹੈ, ਬਲੈਕਿਸ਼ ਮਹਿਰੂਨ ਕਲਰ ਹੈ ਔਰ ਇਹ ਵਾਲਾ ਇਹਦਾ ਸ਼ਾਲ ਹੋਊਗਾ, ਠੀਕ ਹੈ। ਨੈਕਸਟ ਹੈ ਇਹ ਵਾਲਾ ਸੂਟ, ਲਾਸਟ ਪੀਸ ਹੈ। ਲਓ ਜੀ, ਲਓ ਇਹ ਹੈਗਾ ਨੈਕ ਔਰ ਸਾਰੇ ਚ ਬੂਟੀ ਹੈ ਤੇ ਘੇਰੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲਣਾ ਹੈ। ਇਹ ਹੈਗਾ ਜੀ ਇਹਦਾ ਬੈਕ ਸਾਈਡ ਦਾ ਬਾਰਡਰ ਔਰ ਇਹਦੇ ਚ ਬਾਜੂ ਅਲੱਗ ਨਹੀਂ ਹੈ, ਬਾਜੂ ਸਾਈਡ ਤੇ ਹੈ ਕਿਉਂਕਿ ਇਹਦੀ ਚੌੜਾਈ ਪੂਰੀ ਹੈਗੀ ਹੈ। ਆ ਲਓ ਜੀ, ਇਹ ਇਹਦੀ ਬਾਜੂ ਰਹੂਗੀ। ਇਹ ਹੈਗਾ ਇਹਦਾ ਸਲਵਾਰ ਦਾ ਪੀਸ। ਲਓ ਜੀ, ਸ਼ਾਲ ਕਮ ਸਟੋਲ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਲਓ ਜੀ, ਜਿਹੜਾ ਤੁਹਾਨੂੰ ਮੈਂ ਹੁਣੇ ਬਲੈਕਿਸ਼ ਮਹਿਰੂਨ ਦਿਖਾਇਆ, ਉਹਦੇ ਨਾਲ ਦਾ ਇੱਕ ਇਹ ਵਾਲਾ ਮਹਿਰੂਨ ਹੈ। ਇਹ ਪ੍ਰੋਪਰ ਮਹਿਰੂਨ ਹੈ, ਇਹ ਬਲੈਕਿਸ਼ ਮਹਿਰੂਨ ਨਹੀਂ ਹੈਗਾ, ਰੈਡਿਸ਼ ਮਹਿਰੂਨ ਵੀ ਨਹੀਂ ਹੈਗਾ, ਪ੍ਰੋਪਰ ਜਿਹੜਾ ਮਹਿਰੂਨ ਕਲਰ ਹੁੰਦਾ ਇਹ ਉਹ ਵਾਲਾ ਕਲਰ ਹੈਗਾ ਤੇ ਵਿੱਚ ਉਦਾਂ ਹੀ ਤੁਹਾਨੂੰ ਬੂਟੀ ਮਿਲੂਗੀ ਔਰ ਉਦਾਂ ਹੀ ਤੁਹਾਨੂੰ ਇਹ ਵਾਲਾ ਬਾਰਡਰ ਮਿਲਣਾ, ਠੀਕ ਹੈ ਜੀ। ਤੇ ਇਹ ਵਾਲੀ ਢਾਈ ਮੀਟਰ ਦੀ ਸਲਵਾਰ ਮਿਲੂਗੀ ਤੇ ਨਾਲ ਹੈਗਾ ਇਹ ਸ਼ਾਲ। ਲਓ ਜੀ, ਬਹੁਤ ਪਿਆਰੇ ਸੂਟ ਹੈ, ਕਲਰ ਕਾਫੀ ਹੋ ਗਏ ਇਹਦੇ 'ਚ ਤੁਹਾਨੂੰ। ਤੇ ਲਓ ਇਹ ਵਾਲਾ ਵੀ ਇੱਕ ਕਲਰ ਇਹਦੇ ਵਿੱਚ ਹੈਗਾ, ਸੇਮ ਡਿਜ਼ਾਈਨਿੰਗ ਦੇ ਵਿੱਚ ਕਲਰ ਹੈਗਾ ਇਹ, ਛੋਟੀ ਛੋਟੀ ਬੂਟੀ ਹੈ।
ਮੋਰ ਪੰਖੀ, ਮੋਰ ਪੰਖੀ।
ਹਾਂ, ਇਹ ਫਰੋਜ਼ੀ, ਪੀਕੌਕ ਫਰੋਜ਼ੀ ਜਾਂ ਕਹਿ ਸਕਦੇ ਹਾਂ ਆਪਾਂ। ਨਾ ਤਾਂ ਇਹ ਪ੍ਰੋਪਰ ਮੋਰ ਪੰਖੀ ਹੈ, ਨਾ ਇਹ ਪ੍ਰੋਪਰ ਫਰੋਜ਼ੀ ਹੈ। ਕਾਫੀ ਸੋਹਣਾ ਲੱਗ ਰਿਹਾ ਸੂਟ ਇਹ ਤੇ ਇਹਦੇ ਨਾਲ ਇਹ ਵਾਲਾ ਸ਼ਾਲ ਹੋਊਗਾ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹ ਵਾਲਾ ਕਲਰ।
ਪੀਚ।
ਲਓ ਜੀ, ਇਹਦੇ ਨਾਲ ਦੇ ਤੁਸੀਂ ਪਹਿਲਾਂ ਜਿਵੇਂ ਦੇਖ ਚੁੱਕੇ ਹੋ, ਉਦਾਂ ਹੀ ਆਹ ਵਾਲੇ ਪੈਨਲ ਜੇ ਜਿਵੇਂ ਬਣੇ ਹੋਏ ਆ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਔਰ ਪੀਚ ਕਲਰ ਦੇ ਵਿੱਚ ਹੈਗਾ ਇਹ, ਠੀਕ ਹੈ। ਤੇ ਇਹ ਵਾਲਾ ਇਹਦੇ ਨਾਲ ਸ਼ਾਲ ਹੋਊਗਾ। ਬਹੁਤ ਸੋਹਣੇ ਸੂਟ ਆ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸਿੰਗਲ ਸੂਟ ਆ ਜਾਊਗਾ ਔਰ ਦੋ ਸੂਟ ਲਓਗੇ, ਤਿੰਨ ਲਓਗੇ, ਹਜ਼ਾਰ ਹਜ਼ਾਰ ਦੇ ਵਿੱਚ ਆ ਜਾਣਗੇ, ਸ਼ਿਪਿੰਗ ਫ੍ਰੀ।